ਮੈਂ ਤਾਂ ਖਾਵਾਂ ਜਗਾੜੇ ਵਾਲਾ ਵਧੀਆ ਹੋਏ ਕਿਦਾਂ ਬਣਾਇਆ ਹੋਇਆ ਇਹ ਤਾਂ।
ਇਹ ਤਾਂ ਜਮਾ ਇੱਕ ਨੰਬਰ ਕੰਮ ਆ, ਜਮਾ ਐਨ।
ਉਹਦਾ ਐਵੇਂ ਮੈਂ ਤਾਂ ਅੱਖਾਂ 'ਚ ਧੂਆਂ ਪਾਇਆ ਪਿਆ, ਬੁਰੀ ਹਾਲਤ ਹੋਈ ਪਈ ਤੀ ਮੇਰੀ ਤਾਂ।
ਉਹਦਾ ਤਾਂ ਕੋਈ ਸੌਦਾ ਨਹੀਂ, ਇਹ ਤਾਂ ਚਾਹੇ ਤੂੰ ਤੀਜੇ ਦਿਨ ਢੋਲ ਕੱਢੀ ਜਾ ਲਾ, ਆਰਾਮਦਾਰੀ ਹੈ, ਚਾਹੇ ਕੱਲਾ ਬੰਦਾ ਕੱਢ ਲੇ।
ਇਹ ਤਾਂ ਇੰਨੀ ਵਧੀਆ ਚੀਜ਼ ਹੈ ਭੈਣਾ, ਜੇ ਸਰਕਾਰ ਕਦੇ ਮਾੜਾ ਜਿਹਾ ਕਹਿੰਦੇ ਭਾਈ ਆਪਦੇ ਪੀਣ ਜੋਗੀ ਕੱਢ ਲਿਆ ਕਰੋ।
ਐਨੀ ਕੁ ਤਾਂ ਕਹਿੰਦੇ ਨਹੀਂ ਕੁਛ, ਐਨੀ ਕੁ ਨੂੰ ਨਹੀਂ ਕੁਛ ਕਹਿੰਦੇ, ਪੀਣ ਜੋਗਰੀ ਨੂੰ ਯਾਰ ਕੁਛ ਹੈਗੇ।
ਉਹ ਐਂ ਲਾ ਲੈ, ਠੇਕੇ ਵਾਲੇ ਗੰਦ ਮੰਦ ਪੀ ਕੇ ਭੈਣ ਲੋਕਾਂ ਨੂੰ ਬਿਮਾਰੀਆਂ ਠਵਾਰੀਆਂ, ਕੈਂਸਰ ਕੂਸਰ ਸੌ ਲੱਗਦਾ ਹੈ।
ਤਾਂ ਗੋਲੀਆਂ ਗੱਟਿਆਂ ਵਾਲੀ ਹੁੰਦੀ ਆ।
ਬੱਬੂ ਦੇ ਪਾਪੇ।
ਆ ਭੈਣ ਦੇ ਖਸਮ ਦੀ ਇਹ ਪਰਮੋ ਕੀ ਆ ਭੈਣ ਦੇ ਖਸਮ ਦੀ।
ਚਾਹ ਡੱਫ ਲਾ।
ਹੌਲੀ ਮਰ ਲੈ ਭੈਣ ਦੇ ਖਸਮ, ਜਦੋਂ ਮੇਰੇ ਸਾਲ ਦਾ ਕੋਈ ਕਾਰਜ ਦਾ ਕੰਮ ਕਰਨ ਦਾ ਉੱਚੀ ਉੱਚੀ ਬੋਲੂ ਜਾਣ ਜਾਣ ਕੇ।
ਆ ਬੋਤਲਾਂ ਵੀ ਇੱਥੇ ਖਲਾਰੀਆਂ ਪਈਆਂ ਨਾ, ਤੈਨੂੰ ਸ਼ਰਮ ਨਹੀਂ ਆਉਂਦੀ? ਦਾਰੂ ਕੱਢਦਾ ਫਿਰਦਾ ਘਰ ਭੱਠੀ ਲਾ ਕੇ। ਡੱਬ ਕੇ ਮਰ ਜਾ, ਤੇਰੇ ਤਾਂ ਚਿਤੜ ਕੁੱਟਣੇ ਕੁੱਟਣੇ ਨਾਲ ਸਾਡੇ ਵੀ ਕਟਾਉਣੇ ਜੇ ਘਰ ਚ ਮੁਲਾਜ਼ਮ ਆ ਗਿਆ।
ਓਏ ਕਿਸੇ ਨੂੰ ਨਹੀਂ ਪਤਾ ਲੱਗਦਾ ਇੱਥੇ ਭੈਣ ਦਾ ਖਮ ਕਿ ਕੈਮਰੇ ਲੱਗੇ ਨੇ ਬਾਹਰੇ ਪਤਾ ਲੱਗਣ ਨੂੰ।
ਨਾ ਤੂੰ ਰਾਤ ਨੂੰ ਇਹਨੂੰ ਕੱਢ ਲੈਂਦਾ।
ਰਾਤ ਨੂੰ ਤੇਰੇ ਪਤੰਦਰ ਮੱਕੀ ਦਾ ਚਾਰ ਪਾਉਣਗੇ ਇੱਧਰ, ਮੁਸਕ ਨਹੀਂ ਉਹ ਦੂਰ ਦੂਰ।
ਮੁਸ਼ਕ ਜਾਊਗੀ ਇੱਥੇ ਜ਼ਿਆਦਾ ਤੇਰੇ ਡੌਂ ਬਲਿਆ ਮੂਤ ਪੀਣ ਦਾ, ਸ਼ਰਮ ਨਹੀਂ ਮੰਨਦਾ।
ਤੂੰ ਪਤਾ ਲੱਗੇ ਨਾ ਲੱਗੇ ਭਾਈ, ਤੂੰ ਪਤਾ ਲਵਾਵੇਂਗੀ ਰੌਲਾ ਪਾ ਪਾ ਕੇ।
ਮੇਲੇ ਭੈਣ ਦੇ ਖਸਮ ਹੜਦੀ ਨਹੀਂ ਕਕਾਰੇ ਪਾਉਣ।
ਮੇਲੇ ਮੇਰੀ ਗੱਲ ਸੁਣ ਲੈ ਬਈ, ਮੇਰਾ ਇਹ ਬੰਦਾ ਆ, ਮੈਂ ਆਪਣੇ ਬੰਦੇ ਨਾਲ ਗੱਲ ਕਰਦੀ ਆ, ਤੂੰ ਕੌਣ ਹੁੰਦਾ ਵਿੱਚ ਬੋਲਣ ਵਾਲਾ? ਖਬਰਦਾਰ ਜੇ ਸਾਡੀ ਗੱਲ ਤੇ ਬੋਲਿਆ।
ਮੈਂ ਬੁਲਾਇਆ ਇਹ ਦਾਰੂ ਕੱਢਣ ਵਾਸਤੇ ਆਪਣੀ ਵਾਸਤੇ ਹੈ।
ਉਪਰੇ ਬੰਦੇ ਵੀ ਮੇਰੇ ਸਿਰ ਚੜਾ ਮੈਨੂੰ ਬੋਲਦੇ ਆ ਘਰ ਆ ਕੇ। ਨਾ ਤੈਨੂੰ ਦਾਰੂ ਜ਼ਰੂਰੀ ਆ ਕਿ ਸਰਜੀਤ ਜ਼ਰੂਰੀ ਆ?
ਮੈਂ ਤਾਂ ਦਾਰੂ ਜ਼ਰੂਰੀ ਆ ਭਾਈ, ਤੂੰ ਜਾ ਭੱਜ ਜਾ, ਜਿੱਥੇ ਜਾਣਾ ਭੱਜ ਜਾ, ਨਿਕਲ ਜਾ।
ਹੁਣ ਪੀਂਦਾ ਨਹੀਂ ਚਾਹ, ਰੋਟੀ ਨਹੀਂ ਡੱਫਦਾ?
ਮੇਰੇ ਸਿਰ 'ਚ ਪਾ ਦੇ, ਪਾ ਦੇ ਮੇਰੇ ਸਿਰ 'ਚ ਰੋਟੀ ਨਾਲ ਚਾਹ। ਮੈਂ ਕਹੀ ਯਾਰ ਮੈਂ ਆਪੇ ਖਾ ਲੂੰ, ਤੂੰ ਧਰ ਦੇ ਇੱਥੇ। ਬਿੰਦੇ ਦਿੰਦੀ ਆ ਕਿਹੜਾ ਇੱਧਰ, ਦਿੰਦੀ ਆ ਕਿਹੜਾ ਇੱਧਰ, ਇੱਧਰ ਪਤਾ ਨਹੀਂ ਕੀ ਗਹਨ ਫੇਰੇ ਦੇਣ ਆਉਣੇ ਤੂੰ।
ਨੇ ਬੱਬੂ ਦੇ ਪਾਪੇ ਮੇਰੀ ਗੱਲ ਸੁਣ ਜਾ, ਨਰਾਲੇ ਬਾਬੇ ਦੀ ਘਰ ਜੋਤ ਲੱਗੀ ਹੋਈ ਆ, ਤੂੰ ਕੀ ਸਾਣਾ ਲੱਗਦਾ ਇੱਥੇ ਦਾਰੂ ਕੱਢਣ ਦਾ?
ਤੇਰੀ ਬਾਤ ਦੀਵਾਨ ਨਰਾਲੇ ਦੀ ਭੈਣ ਦੀ ਨਾਲੇ ਤੇਰੇ
ਹੱਥ ਨਾ ਲਾ ਦੇ ਕਿਤੇ। ਹਾਂ।
ਹੜਦੀ ਨਹੀਂ ਮੇਰੇ ਸਾਲ ਦੀ। ਮੈਂ ਕਿਹਾ ਵੀ ਬੰਦਿਆਂ ਵਾਂਗੂ ਤੂੰ ਅੰਦਰ ਬਹਿ ਜਾ ਵੜ ਕੇ, ਤੈਂ ਟਿੰਡੀਆਂ ਲੈਣੀਆਂ ਕਿੱਥੋਂ, ਰੌਲਾ ਕਿਉਂ ਪਾਈ?
ਨਾ ਗੁਰਦੇ ਫੇਫੜੇ ਤੇਰੇ ਸਾਰੇ ਫੇਲ ਹੋਏ ਪਏ ਆ ਹੈ।
ਓਏ ਮੈਂ ਤਾਂ ਇੰਜਣ ਕਰ ਦੂੰ, ਮੇਰੇ ਸਾਲ ਦਾ ਸਿਰ ਚੜੀ ਜਾਂਦਾ, ਮੇਰਾ ਬਲੱਡ ਵਧਾਈ ਜਾਂਦੀ ਆ ਇਹ।
ਬ੍ਰੇਕ ਜੇ ਛੱਡਿਆ।
ਰੋਟੀ ਨਾ ਖਾਵੀਂ, ਚਾਹ ਨਾ ਪੀਵੀਂ, ਦਾਰੂ ਪੀਵੀਂ, ਆਹ ਮੂਤ ਪੀ ਲੈ। ਸ਼ਰਮ ਨਹੀਂ ਆਉਂਦੀ ਡੁੱਬ ਕੇ ਮਰਨੇ ਨੂੰ ਲੱਗਾ ਆ ਇੱਥੇ।
ਜਾਨੀ ਹੈ ਕਿ ਦੇਵਾਂ ਮੇਰੇ ਸਾਲ ਦੀਆਂ ਬੱਕਲੀਆਂ। ਭੈਣ ਤੇ ਖਸਮ ਦੀ ਇਹ ਨਹੀਂ ਹੱਥਦੀ ਓਏ।
ਉਧਰ ਹੀ ਵਗ ਜਾ ਭਾਈ, ਉਧਰ ਹੀ ਵਗ ਜਾ।
ਮੈਂ ਖੜੀ ਸੀ।
ਚੱਲ।
ਮੈਂ ਖੜੀ ਸੀ।
ਇੱਥੇ ਪਰ
ਕਹਿੰਦਾ ਬਨੇ ਡਾਂਗ ਨਾ ਮਾਰ ਦੇ।
ਇੱਥੇ ਡੋਕੇ ਲੈਣੇ ਖੜੀ।
ਹਾਂ।
ਬਿੰਦੇ ਬਿੰਦੇ ਉੱਥੇ ਸੂਹਾਂ ਲੈਣੀਆਂ ਪਰ ਮੂੰਹ ਕਰ ਕਰਕੇ।
ਮੈਨੂੰ ਮੰਗਿਆ ਰੁਪਈਆ ਨਹੀਂ ਦਿੰਦਾ, ਤੂੰ ਖਰਚੇ ਕਰਦਾ ਫਿਰਦਾ ਦਾਰੂ ਤੇ।
ਆ ਜਾ ਸਰਜੀਤ, ਮੇਰਾ ਬਲੱਡ ਨਾ ਵਧਾ ਤੂੰ।
ਬਲੱਡ ਤਾਂ ਹੁਣ ਮੇਰਾ ਵਧੂ।
ਭੈਣ ਦੇ ਖਸਮ, ਰੌਲਾ ਪਾ ਪਾ ਕੇ ਸਾਰੇ ਪਿੰਡ ਨੂੰ ਦੱਸ ਦੇ ਅਸੀਂ ਦਾਰੂ ਕੱਢਦੇ ਆ।
ਅੱਛਾ।
ਮੈਂ ਕਿ
ਤੈਨੂੰ ਨਰਾਲਾ ਹੀ ਸੋਧੂ।
ਲੱਗੀ ਨਿਕਲ ਓਏ।
ਹਾਂ, ਲੱਗੀ ਪੈਣ ਤੁੱਕਾ ਤੁੱਕਾ ਜਿਹਾ।
ਹੈਂ?
ਲੱਗ ਗਿਆ ਪੈਣ ਤੁੱਕਾ ਤਾਂ।
ਦਾ ਦੌਰ ਚੱਲ ਪਈ ਓਏ।
ਦਾਰੂ ਐ ਇੱਕ ਨੰਬਰ ਨਿਕਲੂਗੀ ਦਾਰੂ।
ਪਾਣੀ ਬਦਲ ਲੈ।
ਹੈਂ? ਪਾਣੀ ਦਾ ਬਦਲ, ਪਾਣੀ ਤਾਂ ਮੈਂ ਬਦਲ ਦੇਣਾ।
ਬਦਲ ਦੇ, ਬਦਲ।
ਹੈਂ?
ਬਦਲ ਦੇ।
ਲੈ।
ਕੰਜਰ ਜੰਤਰ ਪੱਕਾ ਹੀ ਕਰਾਇਆ ਹੋਇਆ ਨੇ ਹੈ ਓਏ।
ਹੈਂ, ਹੋਰ।
ਕਿਹਦੇ ਲੈ ਫੜ ਕੇ ਇਹ?
ਇਹ ਤਾਂ ਉਹ ਮੈਂ ਉਹਨਾਂ ਦੇ ਲੈ ਆਇਆ ਜਗਦੇਵ ਕਿਉਂ, ਉਹਨਾਂ ਦਾ ਪੱਕਾ ਕਰਿਆ ਹੋਇਆ ਸਿਸਟਮ।
ਪੀਂਦੇ ਨੇ ਭਾਈ?
ਉਹ ਤਾਂ ਡੇਲੀ ਪੀਂਦੇ ਨੇ।
ਹੈਂ?
ਡੇਲੀ ਪੱਕਾ ਕੰਮ ਹੈ।
ਕਿੱਡੀ ਚੰਗੀ ਚੀਜ਼ ਹੈ ਨਾ, ਜੇ ਸਰਕਾਰ ਕਦੇ ਕਹਦੇ ਭਾਈ ਆਪਦੀਆਂ ਬੋਤਲਾਂ ਦੋ ਬੋਤਲਾਂ ਕੱਢ ਲਿਆ ਕਰੋ।
ਸਰਕਾਰ ਹੈਂ? ਭਾਈ, ਇਹ ਜਿਹੜੇ ਬੰਦੇ ਕਰਦੇ ਨੇ ਧੱਕਾ ਵੇਚਣ ਵਾਲਾ, ਉਹ ਕੰਮ ਖਰਾਬ ਕਰਦਾ, ਘਰੇ ਪੀਣ ਨੂੰ ਕੀ ਕਹਿੰਦੀ ਹੈ ਸਰਕਾਰ?
ਬਦਲ ਦੇ, ਇਧਰ ਬਾਲਟੀ ਭਰ ਲਿਆ ਪਾਣੀ ਦੀ।
ਪਹਿਲਾਂ ਮੈਂ ਆਪ ਡੋਲ ਕੇ ਆਉਂਗਾ ਘਰ।
ਖੜ ਜਾ ਓਏ, ਭੈਣ ਦੇ ਖਸਮ ਦੀ ਉੱਚੀ ਉੱਚੀ ਬੋਲੀ ਜਾਂਦੀ ਆ, ਮੇਲੇ ਮਰਵਾਊ ਪੱਤੀ ਨਹੀਂ।
ਤੂੰ ਐਂ ਕਰ ਬਾਈ, ਉਹਨੂੰ ਟਕਿਆ ਲਾ।
ਕਬਾੜੀ।
ਉਰੇ ਤਾਂ ਮੈਂ ਆਪੇ ਸਾਂਭ ਲੂੰ ਇਕੱਲੇ ਹੀ। ਉਰੇ ਤਾਂ ਮੈਂ ਇਕੱਲੇ ਹੀ ਸਾਂਭ ਲੂੰ।
ਤੇ ਭੈਣ ਦੇ ਖਸਮ ਦੀ ਕਬੱਡੀ ਤੀਵੀਂ ਨਾ ਮੇਰੇ ਤਾਂ ਜਦੋਂ ਦੀ ਪੱਲੇ ਪਈ ਐ, ਉਹ ਤਾਂ ਲੈਣੇ ਕਰ ਲੈ ਲੈਣੇ।
ਬਸ ਗੁੱਸਾ ਤਾਂ ਡੇਰੇ ਦਾ ਵੀ, ਡੇਰੇ ਕਿਉਂ ਗਈ ਨੀਂਦ ਦੀਆਂ ਗੋਲੀਆਂ ਪਾ ਕੇ।
ਬੋਲਣੋਂ।
ਜਦੋਂ ਦੇਖਦਾ ਡਾਂਗ ਚੁੱਕ ਲੈਂਦਾ, ਜਦੋਂ ਦੇਖਦਾ ਜੁੱਤੀ ਚੁੱਕ ਲੈਂਦਾ।
ਤੈਨੂੰ ਐਂ ਦੱਸ ਨੀ, ਤੇਰੇ ਕੁੱਤੇ ਦੀ ਹੱਡੀ ਲੱਗੀ ਐ, ਤੈਨੂੰ ਬੰਦੇ ਬੰਦੇ ਕਹੀ ਜਾਂਦਾ ਵੀ ਹੌਲੀ ਬੋਲ ਪਾ, ਹੌਲੀ ਆਪਦੀ ਰੋਟੀ ਪਾਣੀ ਖਾ ਕੇ ਪੱਖੇ ਥੱਲੇ ਪੈ ਜਾ।
ਬੱਬੂ ਦੇ ਪਾਪੇ, ਜਦ ਆਪਾਂ ਨੂੰ ਸਿਆਣੇ ਨੇ ਦੱਸਿਆ ਹੋਇਆ ਆ ਵੀ ਘਰ ਜੋਤ ਲਾਉਣੀ ਆ, ਖੇਤ ਸਮਾਧ ਵਾ ਚੰਨਣ ਸੂੰਦੇ, ਉੱਥੇ ਕੱਚੀ ਲੱਸੀ ਪਾਉਣੀ ਆ, ਤੂੰ ਕਿਉਂ ਨਹੀਂ ਉੱਥੇ ਕੱਚੀ ਲੱਸੀ ਪਾਉਣ ਜਾਂਦਾ? ਕਦੀ ਗਿਆ ਕੱਚੀ ਲੱਸੀ ਪਾਉਣ? ਤੂੰ ਘਰ ਤੋਂ ਆਹ ਦਾਰੂ ਕੱਢਦਾ ਫਿਰਦਾ। ਤੂੰ ਮੈਨੂੰ ਕਹਿੰਦਾ ਵੀ ਗੁਰੂ ਘਰ ਜਾਇਆ ਕਰ, ਮੈਨੂੰ ਡੇਰੇ ਜਾਣ ਤੋਂ ਰੋਕਦਾ, ਸਾਰੇ ਪਾਸੇ ਮੇਰੇ ਬੰਦਸ਼ਾਂ ਲਾਉਣਾ, ਤੂੰ ਆਪ ਹਟਿਆ?
ਹੌਲੀ ਮਰ ਲੈ, ਮੈਂ ਤੈਨੂੰ ਬੰਦੇ ਬੰਦੇ ਕਹਿਣਾ, ਹੌਲੀ ਬੋਲ ਪਾ। ਮੇਰੇ ਸਾਲੇ ਆਲੇ ਦੁਆਲੇ ਰੇਖ ਲਾਉਂਦੇ ਫਿਰਦੇ, ਜੀਰੀ ਲਾਉਂਦੇ ਫਿਰਦੇ ਲੋਕ।
ਫੇ ਨਾ ਕੱਢ।
ਹੈਂ?
ਨਾ ਕੱਢ। ਤੂੰ ਮੈਨੂੰ ਰੋਕਦਾ ਫਿਰਦਾ, ਨਾ ਕੱਢ ਦਾਰੂ। ਤੈਨੂੰ ਕਿਸੇ ਦਾ ਚਾਅ ਨਹੀਂ, ਤੈਨੂੰ ਆਪਣੀ ਤੀਵੀਂ ਦਾ ਚਾਅ ਨਹੀਂ, ਤੈਨੂੰ ਧੀਆਂ ਦਾ ਚਾਅ ਨਹੀਂ, ਤੈਨੂੰ ਪੁੱਤਾਂ ਦਾ ਚਾਅ ਨਹੀਂ, ਤੈਨੂੰ ਜਵਾਈਆਂ ਦਾ ਚਾਅ ਨਹੀਂ। ਜਵਾਈ ਰੱਖਿਆ ਉਹ ਕੱਢਤਾ, ਧੀ ਜਵਾਈ ਕੱਢ ਦਿੱਤੇ, ਸਾਰਾ ਕੁਝ ਨੂੰਹ ਪੁੱਤ ਕੱਢ ਤੇ, ਤੈਨੂੰ ਨਵੇਂ ਜੰਮੇ ਪੋਤੇ ਦਾ ਚਾਅ ਨਹੀਂ। ਤੈਨੂੰ ਕਿਸੇ ਦਿਨ ਤੈਨੂੰ ਓਪਰੀਆਂ ਤੀਵੀਆਂ ਦਾ ਚਾਅ, ਤੈਨੂੰ ਦਾਰੂ ਦਾ ਚਾਅ।
ਇਹ ਕਿਹੜੀ ਕਿਹੜੀ ਓਪਰੀ ਕੋਲ ਤੀਵੀਂ ਜਾਂਦਾ ਮੈਂ?
ਤੂੰ ਓਪਰੀ ਤੀਵੀਂ ਕੋ ਖੜਾ ਨਹੀਂ ਸੀ, ਰਾਜਗੁੰਡੀ ਕੋ ਖੜਾ ਕੀ ਕਰਦਾ ਸੀ ਕੱਲ ਆਥਣੇ?
ਭੈਣ ਦੇ ਖਾ, ਮੇਰੀ ਭਰਜਾਈ ਆ ਉਹ, ਮੇਰੇ ਭਾਈ ਦਾ ਪਰਿਵਾਰ ਆ ਉਹ।
ਜਦ ਤੇਰਾ ਭਾਈ ਮਰ ਗਿਆ, ਤੂੰ ਰਾਜਗੁੰਡੀ ਕੋਲ ਕੀ ਕਰਨ ਗਿਆ ਸੀ? ਤੂੰ ਭਰਜਾਈ ਕੋ ਕੀ ਕਰਨ ਗਿਆ ਸੀ?
ਮੇਰੀ ਗੱਲ ਸੁਣ, ਕੀ ਗੱਲ? ਜੇ ਭਾਈ ਮਰ ਗਿਆ, ਉਹਦੇ ਜਵਾਕ ਨਹੀਂ ਹੈਗੇ? ਉਹਦੇ ਜਵਾਕ ਮਾੜਾ ਮੋਟਾ ਦੇਖ ਰੇਖ
ਅੱਛਾ, ਜਿਹੜੇ ਤੇਰੇ ਆਪਣੇ ਜਵਾਕ ਆ ਉਹ ਦੱਸ, ਉਹ ਕਿੱਧਰ ਜਾਣ? ਆਪਦੇ ਜਵਾਕਾਂ ਨੂੰ ਤੂੰ ਝੱਲਦਾ ਨਹੀਂ, ਮੈਨੂੰ ਝੱਲਦਾ।
ਤੂੰ ਤਾਂ ਭਾਈ, ਤੇਰੇ ਤਾਂ ਦਿਮਾਗ ਤੇ ਪੁੱਠੀ ਚੱਕਰੀ ਫਿਰੀ ਹੋਈ ਆ ਤੇਰੇ ਅਸਲ ਤੇਰੇ ਵੱਸ ਦੀ ਗੱਲ ਨਹੀਂ, ਤੇਰਾ ਇੰਜਣ ਹੋਏ ਨੂੰ ਬਹੁਤ ਟਾਈਮ ਹੋ ਗਿਆ, ਤੇਰੀ ਸਰਵਿਸ ਭਾਲਦੇ ਸੀ।
ਲੈ ਤੂੰ ਸਰਵਿਸ ਕਰ ਦੇ ਪਹਿਲਾਂ, ਕਰ, ਮੈਂ ਵੀ ਦੇਖਦੀ ਤੈਨੂੰ।
ਸਰਜੀਤ, ਮੇਰਾ ਬਲੱਡ ਨਾ, ਮੈਂ ਸਮਾਨ ਕੱਢ ਰਿਹਾ, ਮੇਰਾ ਉਧਰ ਸਮਾਨ ਚੜ ਗਿਆ, ਔਖਾ ਹੋ ਜੂ। ਮੈਂ ਤੈਨੂੰ ਦੱਸਦਾ, ਮੈਂ ਬਹੁਤ ਗਰਮੀ ਚ ਪਾ ਪਾ ਮਸਾਂ ਮਿਹਨਤਾਂ ਨਾਲ ਉਰੇ ਪਹੁੰਚਿਆ, ਉਰੇ ਤੱਕ ਸਮਾਨ।
ਨਹੀਂ, ਜਦ ਰਾਜਗੁੰਡੀ ਦਾ ਬੰਦਾ ਹੈ ਨਹੀਂ, ਤੇਰੇ ਕੀ ਮੌਰੀ ਚੜ੍ਹਦੀ ਉਹ? ਸਾਰੀ ਮੇਰੀ ਜਵਾਨੀ ਖਾ ਕੇ। ਮੈਂ ਤਾਂ ਆਪਣੇ ਪਿਓ ਨੂੰ ਕਹਿੰਨੀ ਜਿਹਨੇ ਕੰਜਰ ਦੇ ਤੇਰੇ ਲੜ ਲਾਤੀ। ਹਾਂ।
ਉਹ ਕਬਰਾਂ 'ਚ ਪਿਆ ਵੀ ਮੈਂ ਕਹਿੰਦੀ ਉਹਨੂੰ ਢੋਈ ਨਾ ਮਿਲੇ ਜਿਹਨੇ ਤੇਰੇ ਲੜ ਲਾਤੀ ਹੀਰੇ ਵਰਗੀ ਕੁੜੀ, ਤੇਰੇ ਵਰਗੇ ਲੁੱਚੇ ਦੇ।
ਦੇਖ ਲੈ ਹੀਰਾ, ਦੇਖ ਲੈ ਹੀਰਾ, ਦੇਖ ਲੈ ਹੀਰਾ ਹੈ।
ਲੁੱਚੇ।
ਮੈਂ ਬਿੰਦੇ ਬਿੰਦੇ ਕਹੀ ਨਾ ਅੰਦਰ ਵੜ ਜਾ ਦਾ, ਮੇਰਾ ਉਧਰ ਮਟੀਰੀਅਲ ਨਾ ਖਰਾਬ ਕਰਦੀ, ਮੇਰਾ ਉਧਰ ਮਟੀਰੀਅਲ ਬਣੀ ਜਾਂਦਾ।
ਤੂੰ ਸਾਂਭ ਆਪਣਾ ਮਟੀਰੀਅਲ। ਹਾਂ, ਤੈਨੂੰ ਮੈਂ ਦੱਸੂ।
ਉਹ ਗੇਟ ਖੋਲੋ।
ਇੱਕ ਵਾਰ ਦੇਖਾਂ ਜਾ ਕੇ ਹਫਤਾ ਭਾਈ ਦੇ ਖਸਮ ਦੇ ਪਿੱਛੇ ਚੱਲ ਪਿਆ ਕਰ। ਕਹੀਏ ਨਾ ਉੱਚੀ ਨਾ ਬੋਲ, ਉੱਚੀ ਨਾ ਬੋਲ।
ਮੈਨੂੰ ਵੀ ਮਰਵਾਉਂਗਾ।
ਕੰਜਰ ਦਾ ਕਿਹੜਾ ਦਿਖਦਾ ਕੁਛ।
ਕੌਣ ਹੈ?
ਕੁੰਡਾ ਖੋ,
ਕੌਣ ਹੈ?
ਮੇਰੀ ਗੱਲ ਸੁਣ, ਕੁੰਡਾ ਖੋਲੀ।
ਮੁਲਾਜ਼ਮ।
ਭਾਵੇਂ ਤੇ ਮੇਰੀ ਗੱਲ ਸੁਣ, ਜੇ ਕੋਈ ਪੁੱਛੂਗਾ ਤੂੰ ਭਰਪੂਰ ਕਦੇ ਹੈ ਨਹੀਂ ਘਰੇ, ਬਾਹਰ ਦੀ ਬਾਹਰ ਮੂੰਹ ਤੇ।
ਮੈਂ ਦੇਖਦੀ ਹਾਂ। ਅੱਛਾ।
ਪੁਲਿਸ ਆ ਗਈ।
ਹਾਂ, ਕੌਣ ਹੈ ਭਾਈ?
ਉਹ ਮੁਲਾਜ਼ਮ ਆ ਮਾਤਾ।